ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਸਾਂਸਦ ਤੇ ਅਦਾਕਾਰਾ kangana ranaut ਦੇ ਨੂੰ ਇੱਕ ਮਹਿਲਾ ਦੇ ਵੱਲੋਂ ਤਿੱਖੇ ਸਵਾਲ ਕੀਤੇ ਜਾ ਰਹੇ ਨੇ, ਜਿਸ ਦੇ ਵਿੱਚ ਉਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਹੁਣ ਤੁਸੀਂ ਇੱਥੇ ਆ ਗਏ ਹੋ, ਫੋਟੋ ਖਿਚਵਾਓਗੇ ਤੇ ਇੱਥੇ ਚਲੋ ਜਾਵੋਗੇ। ਜਿਸ ਦੇ ਜਵਾਬ ਦੇ ਵਿੱਚ kangana ranaut ਨੇ ਕਾਫੀ ਸਪਸ਼ਟ ਗੱਲਾਂ ਕਹੀਆਂ। ਆਓ ਤੁਹਾਨੂੰ ਉਸ ਵੀਡੀਓ ਦੇ ਵੱਲ ਲੈ ਕੇ ਚੱਲਦੇ ਹਾਂ।
क्या बोलता था, क्या बोल रहा, हम नहीं आ सकते थे, देख रहे थे, हम तरफ से आप लोग आ रहे हैं, क्या वो नहीं आ सकते थे। उन्होंने सिर्फ दो आदमी पकड़ा और फोटो ले लिया और चले गए। ऐसा नहीं होता ना, सब लोगों ने वोट दिए होते हैं।
ਹੁਣ ਤੱਕ ਮੰਡੀ 'ਚ 16 ਵਾਰ ਬੱਦਲ ਫਟ ਚੁੱਕੇ ਨੇ, 14 ਲੋਕਾਂ ਨੇ ਆਪਣੀ ਜਾਨ ਗਵਾ ਚੁੱਕੀ ਹੈ ਤੇ 28 ਹਜੇ ਵੀ ਲਾਪਤਾ ਨੇ। ਕੰਗਨਾ ਇਹਨਾਂ ਇਲਾਕਿਆਂ ਦਾ ਦੌਰਾ ਪਿਛਲੀ 6 ਜੁਲਾਈ ਤੋਂ ਕਰ ਰਹੇ ਨੇ, ਪਰ ਸਵਾਲ ਇਹ ਉੱਠ ਰਿਹਾ ਹੈ ਕਿ ਹੜ੍ਹ ਆਇਆ 30 ਜੂਨ ਨੂੰ ਤੇ ਸੰਸਦ ਮੈਂਬਰ 6 ਦਿਨ ਬਾਅਦ ਕਿਉਂ ਆਏ? ਇਸ ਦੌਰਾਨ kangana ranaut ਆਪਣੇ ਐਕਸ ਦੇ ਉੱਤੇ ਜਾਂਦੇ ਨੇ ਤੇ ਟਵੀਟ ਕਰਦੇ ਨੇ, ਜਿਸ ਦੇ ਵਿੱਚ ਉਹ ਲਿਖਦੇ ਨੇ, ਮੈਂ ਮੰਡੀ ਵੱਲ ਜਾ ਰਹੀ ਸੀ ਪਰ ਮੇਰੀ ਗੱਡੀ ਤੇ ਪੱਥਰ ਆ ਗਿਆ, ਇੱਥੇ ਯਾਤਰਾ ਕਰਨਾ ਸੁਰੱਖਿਅਤ ਨਹੀਂ। ਜਦੋਂ ਇਹ ਸਾਰਾ ਮਾਮਲਾ ਪੂਰਬ ਮੁੱਖ ਮੰਤਰੀ ਰਾਮ ਠਾਕਰੇ ਕੋਲੇ ਪਹੁੰਚਿਆ ਤਾਂ ਉਹਨਾਂ ਨੇ ਕਿਹਾ ਕਿ ਜਿਨ੍ਹਾਂ ਦਾ ਸਬੰਧ ਨਹੀਂ, ਮੈਂ ਉਹਨਾਂ ਬਾਰੇ ਕੋਈ ਵੀ ਟਿੱਪਣੀ ਨਹੀਂ ਕਰਾਂਗਾ। ਜਿਸ ਦੇ ਜਵਾਬ ਦੇ ਵਿੱਚ kangana ranaut ਨੇ ਫਿਰ ਤੋਂ ਕਿਹਾ, ਮੈਂ ਪਹੁੰਚਣਾ ਚਾਹੁੰਦੀ ਸੀ ਪਰ ਠਾਕੁਰ ਸਾਹਿਬ ਨੇ ਕਿਹਾ ਸੜਕਾਂ ਠੀਕ ਹੋਣ ਤੱਕ ਰੁਕ ਜਾਓ। ਪਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ, ਪਿਛਲੇ ਸਾਲ ਵੀ ਜਦੋਂ ਬੱਦਲ ਫਟੇ ਸਨ ਤਾਂ ਵੀ ਕੰਗਨਾ ਕਾਫੀ ਦਿਨ ਲੇਟ ਉੱਥੇ ਪਹੁੰਚੇ ਸਨ। ਜਿਸ ਦੇ ਜਵਾਬ ਦੇ ਵਿੱਚ ਹੁਣ PWD ਦੇ ਮੰਤਰੀ ਵਿਕਰਮ ਅਦਿੱਤਿਆ ਨੇ ਕਾਫੀ ਵੱਡੇ ਤਰੀਕੇ ਨਾਲ kangana ranaut ਤੇ ਤੰਜ ਕੱਸਿਆ। ਉਹਨਾਂ ਨੇ ਕਿਹਾ ਕਿ ਮਦਦ ਕਰਨ ਲਈ ਕੁਰਸੀ ਨਹੀਂ, ਦ੍ਰਿੜ ਇੱਛਾ ਹੋਣੀ ਚਾਹੀਦੀ ਹੈ। ਜਿਸ ਦੇ ਜਵਾਬ ਦੇ ਵਿੱਚ ਫਿਰ ਤੋਂ ਕਾਂਗਰਸ ਦੇ ਪ੍ਰਵਕਤਾ ਪਵਨ ਖੇੜਾ ਨੇ ਵੀ ਤਿੱਖਾ ਬਿਆਨ ਦਿੱਤਾ। ਉਹ ਕਹਿੰਦੇ ਨੇ ਕਿ ਜੇਕਰ ਸੰਸਦ ਮੈਂਬਰ ਕੋਲ ਰਾਹਤ ਲਈ ਪਾਵਰ ਨਹੀਂ ਤਾਂ ਉਹਨਾਂ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਹ ਬਿਆਨ ਬੜੀ ਹੀ ਅਸੰਵੇਦਨਸ਼ੀਲਤਾ ਨਾਲ ਦਿੱਤਾ ਗਿਆ। ਇੱਕ ਪਾਸੇ ਜਿੱਥੇ ਹਮਦਰਦੀ ਅਤੇ ਮਦਦ ਦੀ ਲੋੜ ਹੈ, ਉੱਥੇ ਸਿਆਸਤ ਤੇ ਬਿਆਨਬਾਜ਼ੀ ਨੇ ਹਾਲਾਤਾਂ ਨੂੰ ਹੋਰ ਜ਼ਿਆਦਾ ਭਖਾ ਦਿੱਤਾ ਹੈ। ਦੇਖਣਾ ਇਹ ਹੋਵੇਗਾ ਕਿ ਸੰਸਦ ਮੈਂਬਰ ਹੋਣ ਦੇ ਨਾਤੇ ਕੰਗਨਾ ਆਉਣ ਵਾਲੇ ਦਿਨਾਂ ਵਿੱਚ ਕੋਈ ਠੋਸ ਕਾਰਵਾਈ ਕਰਦਿਆਂ ਨੇ ਜਾਂ ਇਹ ਸਿਰਫ ਦੌਰਾ ਤੇ ਬਿਆਨ ਤੱਕ ਹੀ ਸੀਮਤ ਰਹੇਗਾ। Bureau report, Punjab diaries.